ਸੰਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਸੀ ਹੈ ਰਿਗਾਰਡਿੰਗ ਆਰਗੇਨਾਈਜ਼ਡ ਕ੍ਰਾਈਮ ਤੇ ਯੁੱਧ ਨਸ਼ਾ ਵਿਰੋਧ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਇਹਦੇ ਇੱਕ ਨਾਰਕੋ ਆਰਮਜ਼ ਮੋਡਿਊਲ ਇੱਕ ਨਾਰਕੋ ਹਵਾਲਾ ਮੋਡਿਊਲ ਬੰਸ ਕੀਤੇ ਗਏ ਨੇ ਔਰ ਇਹਦੇ ਵਿੱਚ ਪੰਜ ਸਫਿਸਟੀਕੇਟਡ ਵੈਪਨ ਨੇ ਜਿਤ ਤਿੰਨ ਬਲੌਕ ਨੇ 9mm ਦੇ ਦੋ ਚਾਈਨੈਸ ਮੇਡ 0.30 ਬੋਰ ਦੇ ਪਿਸਟਲ ਨੇ ਦੇ ਨਾਲ ਕੈਟਰੀਜਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਔਰ 9 ਲੱਖ 70 ਹਜ਼ਾਰ ਡਰਗ ਮਨੀ ਜਿਹੜੀ ਹਵਾਲਾ ਮਨੀ ਹੈ ਉਹ ਰਿਕਵਰ ਕੀਤੀ ਗਈ ਹੈ ਇਹਦੇ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ ਜਿਹੜਾ ਨਾਰਕੋ ਆ Arms ਦਾ ਜਿਹੜਾ ਨੈਟਵਰਕ ਹੈ ਮੋਡੂਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ ਮਲੇਸ਼ੀਆ ਤੋਂ ਆ ਕੇ ਇਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਨੇ ਤੁਹਾਨੂੰ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵਕਫ-ਵਕ ਜਗ੍ਹਾ ਪਹੁੰਚਾਣੀ ਵੀ ਸੀ ਤੇ ਜੋ ਲੱਗਦਾ ਪ੍ਰੀਲਿਮਿਨਰੀ ਉੱਚ ਗਿਜਤੋਂ ਕੋ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ ਕਿਉਂਕਿ ਪੰਜੋ ਹੀ ਬੜੇ ਸਫਿਸਟੀਕੇਟਡ ਵੈਪਨ ਨੇ ਔਰ ਇਹਦੇ ਜਸਪ੍ਰੀਤ ਚੋਹਾਨਾ ਐਲੀਅਸ ਕਾਲੂ ਇਹ ਜੇ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਡਿਸਟ੍ਰਿਕਟ ਬਰਨਾਲਾ ਮਾਲਵਾ ਰੀਜਨ ਦਾ ਹੋ ਗਿਆ 26 ਸਾਲ ਦਾ ਹੈਗਾ ਅਨਐਮਪਲੋਇਡ ਹੈ ਹਰਪ੍ਰੀਤ ਐਲੀਅਸ ਹੈਪੀ ਇਹ ਫਤਿਹਗੜ ਚੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਬੀਐਮਐਸ ਦੀ ਡਿਗਰੀ ਕੀਤੀ ਹੈ ਡਾਕਟਰੀ ਦਾ ਜਿਹੜਾ ਲੋਕਲ ਲੈਵਲ 'ਤੇ ਕੰਮ ਕਰਦਾ ਹੈ ਆਯੁਰਵੈਦਿਕ ਤੇਜਵੀ ਰੇਲੀਅਸ ਤੇਜੀ ਇਹ ਹਰੀਕੇ ਦਾ ਡਿਸਟ੍ਰਿਕਟ ਤਰਨਤਾਰਨ ਦਾ ਇਹ ਜਿੰਮੇਵਾਰੀ ਦਾ ਕੰਮ ਕਰਦਾ ਖੇਤੀਬਾੜੀ ਦਾ ਇਹਨਾਂ ਨੂੰ ਫਤਿਹਗੜ ਚੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈਏ ਪਾਰਟੀ ਲੈਡ ਬਾਈ ਇੰਸਪੈਕਟਰ ਮੋਹਨਦੀਪ ਸਿੰਘ ਜਿਨ੍ਹਾਂ ਦੇ ਸੁਪਰਵੀਜ਼ਨ ਯਾਦਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵੀਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਦੀ ਸੀ ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਹੈ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਇਸ ਤੋਂ ਇਲਾਵਾ ਇਹਦਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋਟ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ ਇਹ ਜਿਹੜਾ 9 6 ਬੰਦੇ ਇਹਦੇ ਵਿੱਚ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਤੇ ਉਹ 150 ਗ੍ਰਾਮ ਹਿਰੋਇਨ ਸੀਗੀ ਦਾਨਿਸ਼ ਇਰੀਅਸ ਗਗੂ ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ ਆਰਮ ਦਾ 10 ਡੀਪੀਐਸ ਐਟ ਰਾਈ ਝਗੜੇ ਦੇ ਤੇ ਚੋਰੀ ਦੇ ਇਹਦੀ ਪੁੱਛੇ ਤੋਂ ਕੇ ਗੱਲ ਚੱਲੀ ਕਿ ਜਿਹੜੇ ਕੁਝ ਡਰਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇਹ ਕੋਟ ਖਾਲਸਾ ਦੀ ਲੇਡੀ ਆ ਇਹ ਫਿਰ ਨੈਕਸਟ ਇਅਰ ਅਰੈਸਟ ਹੋਈ ਇਸ ਕੇਸ ਉਸ ਤੋਂ ਬਾਅਦ ਜੋਬਨਪ੍ਰੀਤ 엘ियस ਜੋਬਨ ਇਹ ਆਪਣੇ ਜੜਿਆਲਾ ਗੁਰੂ ਦੇ ਏਰੀਆ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੁਹੱਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜ਼ਿਆਦਾਤਰ ਮੁਹੱਲੀ ਹੁੰਦਾ ਹੈ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਕ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਇਹ ਪ੍ਰਦੀਪ ਪਿੰਟੂ ਇਹ ਵੀ ਗਲੌਰ ਕਰਨਾਟਕਾ ਦਾ ਰਹਿਣ ਵਾਲਾ ਹੈ ਇਹ ਵੀ ਜਿੰਜਰ ਦਾ ਅਦਰਕ ਦਾ ਹੀ ਕੰਮ ਕਰਦਾ ਹੈ ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਹੈ ਦਿੱਲੀ ਬੇਸਡ ਨੇ ਪਰ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣੇ ਨਾ ਤੋਂ 9 ਲੱਖ 7000 ਪੇ ਜਿਹੜੀ ਡਰਗ ਮਨੀ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਰਾਮਦ ਹੋਈ ਔਰ ਇਹਨਾਂ ਦੇ ਤਾਰ ਹੈ ਉਹ ਦੁਬਈ ਚ ਜੁੜੇ ਹੋਏ ਆ। ਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ ਉਹਦੇ ਨਾਲ ਹੀ ਇਹ ਪਰਫੁੱਲਤ ਹੁੰਦਾ ਜਿਹੜਾ ਡਰਗ ਟ੍ਰੇਡ ਹੈਗਾ। ਸੋ ਇਹਦੇ ਚ ਵੀ ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿੱਲੀ ਬਮਾਰਕ ਬਾ ਦਿੰਦਾ। ਫਿਰ ਇਹ ਡਰ ਡਰ ਅਦਰਕ ਦਾ ਵਪਾਰੀ ਕਿਵੇਂ ਦੇਖੋ ਅਦਰਕ ਦੇ ਵਪਾਰੀ ਦੀ ਗੱਲ ਤੇ ਇਹ ਵੀ ਸਾਰੇ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ। ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨਹੀਂ ਹੁੰਦਾ ਤਾਂ ਨੇਚਰਲੀ ਉਹਨਾਂ ਨੂੰ ਲੱਗਦਾ ਕਿ ਹਵਾਲੇ ਦੇ ਵਿੱਚ ਘੱਟ ਵਧੀਆ ਤੇ ਨਾਲੇ ਨੈਟਵਰਕ ਚੱਲੀ ਜਾਂਦਾ ਤੁਸੀਂ ਦੇਖੋ ਨਾ ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਆ 'ਚ ਇੱਥੇ ਸਮਾਨ ਦਾ ਨਾ ਟੱਚ ਹੋ ਕੇ ਪੈਸੇ ਲੈ ਰਿਹਾ ਥਰੂ ਲੋਕਲ ਚੈਨਲਸ ਸੋ ਉਹ ਤੋਂ ਆਪਾਂ ਨੂੰ ਕਲੀਅਰ ਹੀ ਹੈ ਕਿ ਇਟ ਇਜ਼ 올 ਬਿਕੋਜ਼ ਆਫ ਲਸਟ ਫਾਰ ਮਨੀ ਸਰ ਪੈਸਾ ਡਰਗ ਮੰਦਸ ਹਿਸਾਬ ਹਾਂਜੀ ਹਾਂਜੀ ਬਿਲਕੁਲ 100% ਉਹੀ ਟਾਈਮ ਆਪਾਂ ਇਦੇ ਵਿੱਚ ਐਨਡੀਪੀਐਸ ਐਕਟ ਵੀ ਹੈ ਨਾਲ ਆਇਆ ਤੇ ਹਵਾਲੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਉਹ ਬੈਂਗਲੌਰ ਤੋਂ ਬਾਹਰ ਭੇਜਦਾ ਸੀ ਪੈਸੇ ਪਰ ਨਹੀਂ ਦਿੱਲੀ ਬੇਸਡ ਵੀ ਨੇ ਜੀ ਇਹ। ਬਿਲੋਂਗ ਕਰਨਾਟਕਾ ਨੂੰ ਕਰਦੇ ਨੇ ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ ਉੱਥੋਂ ਇਹ ਕੰਮ ਕਰਾਉਂਦੇ ਰਹੇ ਆ। ਤੇਰਾ ਮਲੇਸ਼ੀਆ ਦੇ ਨਾਲ ਕਾਲੂ ਪਿਆ ਉਹ ਕਿਵੇਂ ਉਹ ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਕਿ ਬਾਹਰ ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਉਹ ਬੰਦੇ ਮਿਲੇ ਸੀਗੇ। ਉਹਨਾਂ ਨੇ ਫਿਰ ਇਹਨਾਂ ਨਾਲ ਰਾਫਤਾ ਰੱਖਿਆ। ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਪੰਜਾਬ ਜਾਓਗੇ ਤੁਹਾਨੂੰ ਕੰਮ ਦਵਾਂਗੇ। ਪਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ ਹੁਣ ਜੇ ਕਨਸਾਈਨਮੈਂਟ ਦੇਖੀਏ ਇਹਦੇ ਵਿੱਚ ਦੋਨੇ ਲਾਲਚ ਨੇ ਵੈਪਨ ਹੈਂਡਲਰਸ ਦੇ ਕਹਨ ਤੋਂ 1 ਕਿਲੋ ਹਿਰੋਇਨ ਨਾਲ ਤਾਂ ਨੇਚਰਲੀ ਲੋਕਲ ਬੰਦੇ ਨੂੰ ਲੱਗਦਾ ਕਿ ਅਸੀਂ ਇਹ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ ਆ ਰਿਹਾ ਤੇ ਹੋ ਸਕਦਾ ਵੀ ਇਹਨਾਂ ਨੂੰ ਕੋਈ ਅੱਗੇ ਟਾਰਗੇਟ ਦਿੱਤਾ ਜਾਂਦਾ ਜਾਂ ਕੋਈ ਗੱਲ ਪਰ ਪਹਿਲਾਂ ਹੀ ਪ੍ਰिवेंट ਹੋ ਗਈ ਬਾਕੀ ਅਸੀਂ ਇਹਨਾਂ ਦੇ ਲਿੰਕੇਜ ਜਿਹੜੇ ਆ ਉਹ ਸਾਰੇ ਅਪਰੂਵ ਕਰਦੇ ਆ। ਜੇ ਆ ਕੇ ਵਿਗੜਦੇ ਮੁੰਡੇ ਆ ਤਾਂ ਮਨ ਨੂੰ ਵਿਗਾੜ ਦਿੰਦੇ ਨੇ। ਦੇਖੋ ਬੜੀ ਸਿੰਪਲ ਗੱਲ ਹੈ ਵਿਗਾੜਨ ਵਾਲੀ ਗੱਲ ਵੀ ਇਹ ਹੈ ਕਿ ਬੰਦੇ ਨੂੰ ਉੱਥੇ ਤਿਆਰ ਕਰ ਲਿਆ ਜਦੋਂ ਤੁਸੀਂ ਮਲੇਸ਼ੀਆ ਮਿਲੇ। ਯਾਰ ਤੂੰ ਸਾਡੇ ਵਾਸਤੇ ਸਾਡੇ ਨਾਲ ਜੁੜੋ ਕਰ ਲਓ ਜਿੱਦਾਂ ਵੀ ਵੀ ਫਰੈਂਡ ਕਰ ਲਿਆ ਜਿਹਨੂੰ ਆਪਾਂ ਕਹਿੰਦੇ ਦੋਸਤੀ ਪਾ ਲਈ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਨ ਲੱਗੇ। ਤਾਂ ਪਹਿਲਾਂ ਪੱਜਾਂ ਵਾਲੇ ਕਰਦੇ। ਹੈ ਜੀ? ਪਹਿਲਾਂ ਨੀ ਉਹਨਾਂ ਦੇ ਕੋਈ ਨਹੀਂ ਜੀ ਸਾਰਿਆਂ ਤੇ ਸਰ ਇਹਦੇ ਵਿੱਚ ਕਿੰਨ ਕਿੰਨ ਕੋਦ ਤੇ ਹਥਿਆਰ ਦੀ ਜਿਹੜੀ ਹੈ ਦੁਪੱਖ ਆਪਣੇ ਪੰਜਾਬ ਬਾਰਡਰ ਤੋਂ ਹੈ ਪਾਕਿਸਤਾਨ ਹਾਂਜੀ ਹਾਂਜੀ ਡਰੋਨ ਰਾਹੀਂ ਪਾਕਿਸਤਾਨ ਬਾਰਡਰ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਇਹ ਕੋਈ ਪੀਸੀ ਹੋਈ ਆ ਉਹਨਾਂ ਦੇ ਵਿੱਚ ਜ਼ਿਆਦਾਤਰ ਕਾਰਨ ਹੀ ਸੀਗੇ ਜਿਹੜੇ ਇਥੋਂ ਵਰਮ ਦੀ ਪ੍ਰੋਪਰਟੀ ਦਾ ਵਿਰਸ ਕਰਦੇ ਆ ਜਾਂ ਘਾਉਂਦੇ ਆ ਆ ਜਾਂਦੇ ਬਾਅਦ ਕੋਟਰਾਹੀਂ ਜਿਹੜੇ ਬੰਦੇ ਬਾਹਰ ਤੋਂ ਚਲਾ ਰਹੇ ਫਿਰ ਉਹਨਾਂ ਦਾ ਕੀ ਸਿਸਟਮ ਹੁੰਦਾ ਨਹੀਂ ਉਹਦੇ ਵਿੱਚ ਦੇਖੋ ਜੀ ਅੱਪਾ ਉਹਨਾਂ ਦੀ ਪ੍ਰੋਪਰਟੀ ਜਿਹੜੀ ਹੈ ਲੋਕਲ ਪੁਲਿਸ ਨੂੰ ਨਾਲ ਹੈਲਪ ਲਵਾਵਾਂਗੇ ਇਨਦਰ ਸਾਰੇ ਕੰਪਲੀਟ ਐਡਰੈਸ ਹੈਗੇ ਆ ਆਪਣੇ ਕੋ ਕਰਨਾਟਕਾ ਦੇ ਔਰ ਜਿਹੜੇ ਦੂਜੇ ਹੈਗੇ ਜਿੱਦਾਂ ਹੁਣ ਸਾਡੇ ਨੇੜੇ ਦਾ ਬਰਨਾਲੇ ਦਾ ਉਹ ਤਾਂ ਵਿਦਨ ਪੰਜਾਬ ਉਹ ਕੰਪੀਟੈਂਟ ਅਥਾਰਟੀ ਨੂੰ ਆਪਾਂ ਐਸਐਸਪੀ ਬਰਨਾਲਾ ਜਾਂ ਤਰਨਤਾਰ ਨੂੰ ਬਟਾਲਾ ਵਾਲਿਆਂ ਨੂੰ ਰਿਕੁਐਸਟ ਕਰਕੇ ਉਹ ਕਾਰਵਾਈ ਨਾਲ ਨਾਲ ਚੱਲੇਗੀ ਬਿਕੋਜ਼ ਹਵਾਲੇ ਦਾ ਜਿਹੜਾ ਨੈਟਵਰਕ ਹੈ ਇਹਦੇ ਵਿੱਚ ਬਾਕੀ ਏਜੰਸੀਜ਼ ਵੀ ਇਨਵੋਲ ਹੋਣੀਆਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦੇ ਵਿੱਚ ਡੀਆਰਆਈ ਵੀ ਆ ਜਾਂਦੀ ਹੈ ਏਡੀ ਵੀ ਆਉਂਦੀ ਹੈ ਇਨਕਮ ਟੈਕਸ ਵੀ ਹੁੰਦਾ ਉਹ ਸਾਰੀਆਂ ਚੀਜ਼ਾਂ ਇਹਨਾਂ ਨਾਲ ਨਾਲ ਚੱਲਣਗੀਆਂ ਕਿਉਂਕਿ ਹਵਾਲੇ ਦੇ ਨਾਲ ਨਾਰਕੋਟਿਕ ਕੰਟਰੋਲ ਬਿਊਰੋ ਉਹ ਵੀ ਬੜਾ ਸਟੈਪ ਇਨ ਕਰ ਜਾਂਦਾ ਇਹਦੇ ਵਿੱਚ ਸਰ ਜੀ ਕੁਛ ਨਹੀਂ ਕਰ ਇਸ ਵਾਰ ਜੀ ਕੁਝ ਐਫ ਆਈ ਆਰ ਹੋ ਸਕੀ ਕੀ ਆ ਨੋ ਜਾਣੇ ਨੇ ਇਹ ਸਾਰੇ ਤੇ ਸਾਰੇ ਡਰਗ ਇਸ ਦੇ ਵਿੱਚ ਰੱਖੇ ਗਏ ਨੇ ਜਾਂ ਹਵਾਲੇ ਵਾਲੇ ਵਸਤੂ ਰੱਖੇ ਗਏ ਨੇ ਜਾਂ ਸਾਰਿਆਂ ਦੇ ਉੱਤੇ ਇੱਕੋ ਹੀ ਕਦਮ ਉੱਠਦਾ ਨਹੀਂ ਦੋ ਅਲੱਗ-ਅਲੱਗ ਕੇਸ ਨੇ ਬਈ ਸਰ ਜਿਹੜੇ ਤਿੰਨ ਬੰਦੇ ਨੇ ਉਹਨਾਂ ਤੋਂ 1 ਕਿਲੋ ਹੀਰੋਇਨ ਪੰਜ ਸਫਿਸਟੀਕੇਟਿਡ ਵੈਪਨ ਮਿਲੇ ਜਿਹੜੇ ਇੱਕ ਬਰਨਾਲੇ ਦਾ ਇੱਕ ਫਤਿਹਗੜ ਚੂੜੀਆਂ ਦਾ ਇੱਕ ਹਰੀਕੇ ਦਾ ਜਿਹੜੇ ਮਲੇਸ਼ੀਆ ਰਿਟਰਨ ਨੇ ਪਾਕਿਸਤਾਨ ਲਿਗ ਨੂੰ ਉਹਨਾਂ ਦਾ 1 ਕਿਜੀ ਹਿਰੋਇਨ ਐਨਡੀਪੀਐਸ ਵੀ ਹੋ ਗਿਆ ਜੀ ਆਰਐਨਜ਼ ਨਾਲ ਹੋ ਗਿਆ ਨਾਲ ਸਮਗਲਿੰਗ ਦਾ ਜਿਹੜਾ ਐਕਟੀਵਿਟੀ ਇਹ ਇਹ ਵੱਖਰਾ ਜੀ ਤੇ ਜਿਹੜਾ ਦੂਜੇ ਛੇ ਬੰਦੇ ਨੇ ਉਹ ਸਾਰੇ ਬੰਦੇ ਉਹਦੇ ਤੋਂ ਵੀ 150 ਗ੍ਰਾਮ ਆਪਾਂ ਨੂੰ ਮਿਲੀ-ਮਿਲੀ ਹੈ ਤੇ ਉਹ ਐਨਡੀਪੀਐਸ ਵੀ ਹੋ ਗਿਆ ਤੇ ਨਾਲ ਹਵਾਲੇ ਦੀ ਉਹਦੇ 'ਚ ਇਨਵੈਸਟੀਗੇਸ਼ਨ ਹੋ ਰਹੀ ਹੈ ਉਹ ਕੇਸ اسلامਾਬਾਦ ਦਾ ਜਿਹੜਾ ਹਵਾਲਾ ਮਨੀ ਵਾਲਾ ਜੀ ਇਸ ਅਦਰ ਦਾ ਹੈਗਾ ਆਪਣੇ ਕਮਿਸ਼ਨਰ ਦਾ